ਬਹੁਤ ਵਧੀਆ ਮੋਲ ਹੈ ਠੀਕ ਹੈ ਕਿਸਾਨ ਪਰਿਵਾਰਾਂ ਨਾਲ ਬਹਿਣਾ ਜੀ ਵੀਰਾਂ ਨਾਲ ਮੇਰੀ ਦੋ ਤਿੰਨ ਵਾਰ ਗੱਲ ਪਹਿਲੇ ਵੀ ਆਜ ਵੀ ਵਧੀਆ ਗੱਲਬਾਤ ਹੋਈ ਹੈ ਕੋਈ ਗੱਲ ਨਹੀਂ ਅਸੀਂ ਇਹ ਆਪਣੇ ਪਰਿਵਾਰ ਚੋਂ ਇਹਨਾਂ ਦਾ ਹਿੱਸਾ ਦੇਖਨੇ ਇਹਨਾਂ ਦੀ ਗੱਲ ਵੀ ਰੱਖਾਂਗੇ ਜਿਹੜੀ ਕੋਈ ਮੁਝਾਂ ਦੀ ਮੁਸ਼ਕਲ ਹੋਵੇ ਗੱਲ ਖਾ ਲੇਗਾ ਓਵਰਲ ਸਥਿਤੀ ਦੀ ਗੱਲ ਕੀਤੀ ਚਾਹਵੇਂ ਓਵਰਲ ਸਥਿਤੀ ਬਹੁਤ ਵਧੀਆ ਜੀ ਤੁਸੀਂ ਲੋਕਾਂ ਨੂੰ ਜਾਓ ਲੋਕਾਂ ਦੇ ਮੰਨਦੇ ਹੋਏ ਕਿ ਬੋਦੀ ਜੀ ਪ੍ਰਧਾਨ ਮੰਤਰੀ ਬੰਨਣਾ ਜੀ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਰਸੋ ਪਰ ਮਦ ਜਿਸ ਤਰੀਕੇ ਨਾਲ ਦਿਨ-ਪ੍ਰਤੀ ਦਿਨ ਚੋਣ ਪ੍ਰਚਾਰ ਦੀ ਵਾਦਾ ਪਿਆ ਲੋਕਾਂ ਦਾ ਰੁਝਾਨ ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ ਲੋਕ ਇਹ ਚਾਹੇਗਾ ਤਾਂ ਕਿ ਪੰਜਾਬ ਦਾ ਭਲਾ ਹੋਵੇ ਪੰਜਾਬ 'ਚ ਵੀ ਬੀਜੇਪੀ ਸਰਕਾਰ ਆਏ ਧੰਨਵਾਦ ਰੰਜੋ ਸਿੰਘ ਦਾਵਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾ ਪ੍ਰਧਾਨ ਕਾਦੀਆਂ ਆ ਜੀ ਵੇਖੋ ਜੀ ਇੱਥੇ ਆਪਣੇ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂਣੀ ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾ ਲ ਕੇ ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ ਉਹਨਾਂ ਨਾਲ ਸਵਾਲ ਜਵਾਬ ਹੋਏ ਆ ਪਰ ਉਹਨਾਂ ਕੋਈ ਜਵਾਬ ਹਾਨੀ ਹੁੰਦਾ ਦੇਣ ਵਾਲੀ ਉਹਨਾਂ ਕੋਲ ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ ਅੱਗੇ ਸਾਲ ਬਹਿ ਗਏ ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ ਤਾਂ ਹੁਣ ਕਿਹੜਾ ਖਰਾਬ ਕਰਨਾ ਸੀ ਪਰ ਤੁਸੀਂ ਹਾਕੀ ਖੋਲਿਆ ਪੰਜਾਬ ਤੋਂ ਦਿੱਲੀ ਜਾਂਦਾ ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ ਇਸ ਕਰਕੇ ਉਹਨਾਂ ਕੋਈ ਇਹਨਾਂ ਗੱਲਾਂ ਦੇ ਜਵਾਬ ਹੀ ਨਹੀਂ ਹਨ ਜੇ ਉਹਨਾਂ ਨੇ ਸਵਾਲ ਕੀਤਾ ਉਹਨਾਂ ਮੈਨੂੰ ਸਵਾਲ ਕੀਤਾ ਉਹ ਸਾਰਿਆਂ ਨੂੰ ਇੱਕੋ ਫਾਲ ਕਰੀ ਜਾਂਦੇ ਵੀ ਪੰਜਾਬ ਚ ਫਸਲ ਕਿਹੜੀ ਬੀਜੀ ਜਾਂਦੀ ਉਹਨਾਂ ਦੇ ਕਹਿਣ ਤੋਂ ਭਾਅ ਹੁੰਦਾ ਵੀ ਉੱਤੇ ਐਮਐਸਪੀ ਮਿਲ ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਾਨੂੰ ਦੋ ਫਸਲਾਂ ਮਿਲਦੀ ਹੈ ਤੈ ਤੂੰ ਹੀ ਪੰਜੀਆਂ ਤੇ ਕਰਦੇ ਹੋ ਜਾਂ ਤੇ ਪੰਜੀਆਂ ਦੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈ ਕਰਨੀ ਛੱਡ ਦੋ ਜਦੋਂ ਲੈਣੀ ਕਾਰਪੋਰੇਟ ਘਰਾਣੀਆਂ ਨੇ ਪ੍ਰਾਈਵੇਟ ਅਦਾਰਿਆਂ ਨੇ ਖਰੀਦਣੀਆਂ ਘੱਟ ਮੁੱਲ ਤੇ ਖਰੀਦਣੀਆਂ ਫਸਲ ਤੇ ਫਿਰ ਉਹਨੂੰ ਐਮਐਸਪੀ ਕੋਸ਼ਿਸ਼ ਕਰਨ ਦਾ ਕੀ ਫਾਇਦਾ ਵਾ ਤੇ ਜਾਨ ਗੁਰਨਾਬ ਸਿੰਘ ਜੀ ਇਹ ਪ੍ਰਦਰਸ਼ਨ ਇਦਾਂ ਕਿਦੋਂ ਤੱਕ ਚੱਲੀ ਰਹੇਗੇ ਇਹ ਪ੍ਰਦਰਸ਼ਨ ਉਹਨਾਂ ਚ ਰਹਿਣਗੇ ਜਿੰਨਾਂ ਚ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਹਨਾਂ ਚ ਪ੍ਰਦਰਸ਼ਨ ਜਾਰੀ ਰਹਿਣਗੇ ਜੀ ਅੱਜ ਕੀ ਕੀ ਹੈ ਅੱਜ ਵੇਖੋ ਜੀ ਅਸੀਂ ਕੋਰੋਨਾ ਨੂੰ ਜਿਹੜਾ ਸਾਡੇ ਆਏ ਆਪਣੇ ਕੈਂਡੀਡੇਟ ਖਿ ਬੱਬੂ ਮਾ ਬੱਬੂ ਜੀ ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰੀ ਤੁਹਾਡੀ ਸਰਕਾਰ ਲੈ ਕੇ ਆਏ ਆ ਇਹਨਾਂ ਕਹੇ ਸੁਆਮੀ ਨਾਥਾਂ ਦੀ ਰਿਪੋਰਟ ਜਿਹੜੀ ਅਸੀਂ ਲਾਗੂ ਕਰਾਂਗੇ ਇਹਨਾਂ ਨੇ ਹਰ ਲਾਰਾ ਲਾ ਦਿੱਤਾ ਸੁਆਮੀ ਨਾਥਾਂ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਉਗਾ ਨਹੀਂ ਚੁੱਕਿਆ ਬਾਅਦ ਚ ਇਹਨਾਂ ਨੇ ਹੜਾ ਦਿੱਲੀ ਮੋਰਚਾ ਲਗਾ ਤੇ ਕਮੇਟੀ ਬਣਾਈ ਕਮੇਟੀ ਦੇ ਵਿੱਚ ਇਹਨਾਂ 2 ਸਾਲ ਤੋਂ ਬਾਅਦ ਉਹ ਕੋਈ ਕੰਮ ਨਹੀਂ ਕੀਤਾ ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ ਇਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਜਿੱਲੀ ਸਾ ਆਪਣੇ ਹਨਰ ਸਵਾਮੀਨਾਥ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ ਫਿਰ ਸਾਨੂੰ ਸਾਡੇ ਹੱਕ ਪੂਰੇ ਹੋਣਗੇ ਉਹਨਾਂ ਜਿਹੜੇ ਕਿਸਾਨ ਖੁਦ ਖੇਤੀ ਕਰਦੇ ਰਹਿਣਗੇ ਤੇ ਡੱਕਦੇ ਵੀ ਰਹਿਣਗੇ